ਅੱਜ ਦੀ Punjabi ਜੀਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਜੀਕੇ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ ਸਾਡੇ Punjabi ਜੀਕੇ ਦੇ ਪ੍ਰਸ਼ਨ ਕਿਹੜੇ ਹਨ? ਭਾਰਤ ਵਿੱਚ ਜ਼ਿਆਦਾ ਪੜ੍ਹੇ ਲਿਖੇ ਲੋਕ ਕਿਹੜੇ ਰਾਜ ਵਿੱਚ ਹਨ? ਬਈ ਭਾਰਤ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਕਿਹੜੇ ਰਾਜ ਵਿੱਚ ਹਨ? ਕੇਰਲ। ਆ ਕੇਰਲ ਵਿੱਚ ਹੈ। ਆ ਭਾਰਤ ਦਾ ਇੱਕ ਰਾਜ ਹੈ ਤੇ ਤਿਰੂਵਨੰਤਪੁਰਮ ਇਹਦੀ ਰਾਜਧਾਨੀ ਹੈਗੀ। ਤਾਂ ਵੀ ਕੇਰਲ ਵਿੱਚ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਹਨ। ਦੂਜਾ ਪ੍ਰਸ਼ਨ ਕਿਹੜਾ ਸੀ? ਭਾਰਤ ਵਿੱਚ ਤੀਨ ਕੋਡ ਪ੍ਰਣਾਲੀ ਕਦੋਂ ਲਾਗੂ ਕੀਤੀ ਗਈ? ਭਾਰਤ ਵਿੱਚ ਤੀਨ ਕੋਡ ਪ੍ਰਣਾਲੀ 1972 ਵਿੱਚ। ਭਾਰਤ ਵਿੱਚ ਤੀਨ ਕੋਡ ਪ੍ਰਣਾਲੀ 1972 ਵਿੱਚ ਲਾਗੂ ਕੀਤੀ ਗਈ। ਤੀਜਾ ਪ੍ਰਸ਼ਨ ਕਿਹੜਾ ਸੀ? ਤੀਨ ਕੋਡ ਅਨੁਸਾਰ ਭਾਰਤ ਨੂੰ ਕਿਤਨੇ ਭਾਗਾਂ ਵਿੱਚ ਵੰਡਿਆ ਹੈ? ਤੀਨ ਕੋਡ ਅਨੁਸਾਰ ਭਾਰਤ ਨੂੰ 8 ਭਾਗਾਂ ਵਿੱਚ ਵੰਡਿਆ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਰਾਸ਼ਟਰ ਭਾਸ਼ਾ ਕਿਹੜੀ ਹੈ? ਹਿੰਦੀ। ਹਿੰਦੀ ਭਾਰਤ ਦੀ ਰਾਸ਼ਟਰ ਭਾਸ਼ਾ ਹੈ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਵਿਅਕਤੀ ਨਾਚ ਨਾਲ ਸੰਬੰਧਿਤ ਹੈ? ਗੋਪੀ ਕ੍ਰਿਸ਼ਨ ਨਾਚ ਨਾਲ ਸੰਬੰਧਿਤ ਹੈ। ਇੱਕ ਵਾਰ ਹੋਰ ਵੇਖੋ, ਭਾਰਤ ਵਿੱਚ ਜ਼ਿਆਦਾ ਪੜ੍ਹੇ ਲਿਖੇ ਲੋਕ ਕਿਹੜੇ ਰਾਜ ਵਿੱਚ ਹੈ? ਕੇਰਲ ਵਿੱਚ। ਭਾਰਤ ਵਿੱਚ ਤੀਨ ਕੋਡ ਵੀ ਭਾਰਤ ਵਿੱਚ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਕਿਹੜੇ ਰਾਜ ਵਿੱਚ ਹੈ? ਕੇਰਲ ਵਿੱਚ। ਭਾਰਤ ਵਿੱਚ ਤੀਨ ਕੋਡ ਪ੍ਰਣਾਲੀ ਕਦੋਂ ਲਾਗੂ ਕੀ ਗਈ? 1972 ਵਿੱਚ ਲਾਗੂ ਕੀ ਗਈ। ਤੀਨ ਕੋਡ ਪ੍ਰਣਾਲੀ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਸੀ? ਤੀਨ ਕੋਡ ਪ੍ਰਣਾਲੀ ਨੂੰ 8 ਭਾਗਾਂ ਵਿੱਚ ਵੰਡਿਆ ਗਿਆ ਸੀ। ਫਿਰ ਕਿਹੜਾ ਸੀ? ਭਾਰਤ ਦੀ ਰਾਸ਼ਟਰ ਭਾਸ਼ਾ ਕਿਹੜੀ ਹੈ? ਹਿੰਦੀ। ਹਿੰਦੀ ਭਾਰਤ ਦੀ ਰਾਸ਼ਟਰ ਭਾਸ਼ਾ ਹੈ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਵਿਅਕਤੀ ਨਾਚ ਨਾਲ ਸੰਬੰਧਿਤ ਹਨ? ਗੋਪੀ ਕ੍ਰਿਸ਼ਨ ਨਾਚ ਨਾਲ ਸੰਬੰਧਿਤ ਹਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਐਫ ਐਮ ਹੁਸੈਨ ਕੌਣ ਹੈ? ਇੱਕ ਚਿੱਤਰਕਾਰ ਹੈ। ਐਫ ਐਮ ਹੁਸੈਨ ਕੌਣ ਹੈ? ਇੱਕ ਚਿੱਤਰਕਾਰ ਹੈ। ਪੰਡਿਤ ਰਵੀ ਸ਼ੰਕਰ ਕੌਣ ਹੈ? ਸੰਗੀਤਕ। ਬਿਸਮਿੱਲਾ ਖਾਂ ਕੌਣ ਹੈ? ਸ਼ਹਿਨਾਈ ਵਾਦਕ। ਕੀ ਪੁੱਛਿਆ ਗਿਆ ਸੀ? ਸ੍ਰੀ ਐਫ ਐਮ ਹੁਸੈਨ ਕੌਣ ਸੀ? ਆ ਇੱਕ ਚਿੱਤਰਕਾਰ ਸੀ। ਪੰਡਿਤ ਰਵੀ ਸ਼ੰਕਰ ਕੌਣ ਸੀ? ਆ ਇੱਕ ਸੰਗੀਤਕ ਸੀ। ਬਿਸਮਿੱਲਾ ਖਾਂ ਕੌਣ ਸੀ? ਬਿਸਮਿੱਲਾ ਖਾਨ ਸ਼ਹਿਨਾਈ ਵਾਦਕ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਅੰਮ੍ਰਿਤਾ ਪ੍ਰੀਤਮ, ਡਾਕਟਰ ਖੁਸ਼ਵੰਤ ਸਿੰਘ, ਡਾਕਟਰ ਖੁਸ਼ਵੰਤ ਸਿੰਘ ਤੇ ਸਰਦਾਰ ਕਰਤਾਰ ਸਿੰਘ, ਡਾਕਟਰ ਸਰਦਾਰ ਸੁਖਵੰਤ ਸਿੰਘ, ਖੁਸ਼ਵੰਤ ਸਿੰਘ ਸਰਦਾਰ ਖੁਸ਼ਵੰਤ ਸਿੰਘ ਤੇ ਸਰਦਾਰ ਕਰਤਾਰ ਸਿੰਘ ਕਿਸ ਰਾਜ ਨਾਲ ਸੰਬੰਧਿਤ ਹਨ? Punjabi ਸਾਹਿਤ ਨਾਲ। ਕਿਹੜਾ ਇਨਸੈਟ ਛੱਡਿਆ ਗਿਆ ਸੀ? ਅਮਰੀਕਾ। ਕੀ ਪੁੱਛਿਆ ਗਿਆ ਸੀ ਨੌਵੇਂ ਪ੍ਰਸ਼ਨ ਵਿੱਚ? ਅੰਮ੍ਰਿਤਾ ਪ੍ਰੀਤਮ, ਸਰਦਾਰ ਖੁਸ਼ਵੰਤ ਸਿੰਘ, ਸਰਦਾਰ ਕਰਤਾਰ ਸਿੰਘ ਕਿਹੜੇ ਸਾਹਿਤ ਨਾਲ ਸੰਬੰਧਿਤ ਹਨ? ਆ Punjabi ਸਾਹਿਤ ਨਾਲ ਸੰਬੰਧਿਤ ਹਨ। 10ਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਇਨਸੈਂਸ ਛੱਡਿਆ ਗਿਆ ਸੀ? ਅਮਰੀਕਾ। ਕਿਹੜਾ ਇਨਸੈਂਸ ਛੱਡਿਆ ਗਿਆ ਸੀ? ਅਮਰੀਕਾ। ਵਿਦਿਆਰਥੀਓ, ਸਾਡੀ ਅੱਜ ਦੀ ਜੀਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਵੇਖਣ ਲਈ ਤੁਹਾਡੇ ਸਾਰਿਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।